ਕਿਉਂਕਿ ਹਰ ਚੀਜ਼ ਦੀ ਪਹਿਲਾਂ ਤਿਆਰੀ ਹੁੰਦੀ ਹੈ, ਫੇਰ ਹੀ ਉਹ ਚੀਜ਼ ਸਾਡੇ ਜੀਵਨ ਚ ਆਣੀ ਸ਼ੁਰੂ ਹੁੰਦੀ ਹੈ। ਕਦੀ ਨਹੀਂ ਹੁੰਦਾ ਕਿ ਪਹਿਲਾਂ ਚੀਜ਼ ਆਵੇ, ਤਿਆਰੀ ਬਾਅਦ ਚ ਹੋਵੇ। ਹੁਣ ਕਦੀ ਇਦਾਂ ਹੋਇਆ ਕਿ ਬੱਚੇ ਦੀ ਫਲਾਈਟ ਪਹਿਲਾਂ ਉੱਡ ਗਈ ਤਾਂ ਬੱਚਾ ਬਾਅਦ ਚੋਂ ਟੈਚੀ ਟੂਚੀ ਲੈ ਕੇ ਘਰੋਂ ਏਅਰਪੋਰਟ ਨੂੰ ਜਾ ਰਿਹਾ ਹੈ? ਨਹੀਂ, ਪਹਿਲਾਂ ਏਅਰਪੋਰਟ ਨੂੰ ਤਿਆਰੀ ਕਰਕੇ, ਸਮਾਨ ਪੈਕ ਕਰਕੇ ਜਾਣਾ ਪੈਂਦਾ, ਫਲਾਈਟ ਤਾਂ ਬਾਅਦ ਚੋਂ ਮਿਲਦੀ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਪਹਿਲਾਂ ਪੇਪਰ ਪਾਣਾ ਪੈਂਦਾ, ਰਿਜ਼ਲਟ ਹਮੇਸ਼ਾ ਬਾਅਦ ਚੋਂ ਆਉਂਦਾ ਹੈ। ਇੱਥੇ ਬੰਦਾ ਕੀ ਕਹਿੰਦਾ ਹੈ? ਬੰਦਾ ਪਤਾ ਕੀ ਕਹਿੰਦਾ? ਪਹਿਲਾਂ ਕੋਈ ਖੁਸ਼ੀ ਆਵੇ, ਫਿਰ ਮੈਂ ਖੁਸ਼ ਹੋਵਾਂ। ਯਾਨੀ ਪਹਿਲਾਂ ਰਿਜ਼ਲਟ ਆ ਜਾਵੇ, ਫਿਰ ਪੇਪਰ ਦੇਵਾਂ। ਪਹਿਲਾਂ ਮੇਰਾ ਬੱਚਾ ਫਲਾਈਟ ਲੈ ਕੇ ਉੱਡ ਜਾਵੇ, ਬਾਅਦ ਚੋਂ ਬੱਚੇ ਨੂੰ ਘਰੋਂ ਭੇਜਾਂ। ਇਦਾਂ ਕਿੱਦਾਂ ਹੋਏਗਾ? ਜੇ ਹਰ ਚੀਜ਼ ਦੀ ਤਿਆਰੀ ਪਹਿਲਾਂ ਸਾਨੂੰ ਕਰਨੀ ਪੈਂਦੀ ਹੈ, ਤਾਂ ਜੇ ਅਸੀਂ ਜੀਵਨ 'ਚ ਖੁਸ਼ੀ ਚਾਹੁੰਦੇ ਹਾਂ, ਮਾਲਕ ਦੀ ਰਹਿਮਤ ਚਾਹੁੰਦੇ ਹਾਂ, ਤਾਂ ਉਹਦੀ ਤਿਆਰੀ ਵੀ ਸਾਨੂੰ ਅੱਜ ਤੋਂ ਹੀ ਸ਼ੁਰੂ ਕਰਨੀ ਪੈਣੀ ਹੈ। ਇਸ ਲਈ ਕਿਹੜੀ ਤਿਆਰੀ ਕਰ ਰਹੇ ਹੋ ਤੁਸੀਂ? ਹੁਣ ਜਿੱਦਾਂ ਬੱਚੇ ਨੂੰ ਪੁੱਛੋ ਕਿ ਬੇਟਾ, ਪੇਪਰ ਆ ਗਏ, ਤਿਆਰੀ ਕਰ ਰਹੇ ਆ? ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਕਈ ਬੱਚੇ ਤਾਂ ਇਦਾਂ ਦੇ ਵੀ ਹੁੰਦੇ ਆ ਕਿ ਇੱਕ ਵਾਰ ਨਾ ਨੱਥੂ ਲਾਲ ਦੇ ਘਰ ਮਹਿਮਾਨ ਆ ਗਏ। ਮਹਿਮਾਨ ਆ ਗਏ ਤਾਂ ਨੱਥੂ ਲਾਲ ਨੇ ਪਲੱਸ 2 ਦੇ ਪੇਪਰ ਦੇ ਕੇ ਨਾ ਹੁਣੇ ਹੁਣੇ ਰਿਜ਼ਲਟ ਆਇਆ ਸੀ, ਪਾਸ ਹੋਇਆ ਸੀ। ਜਦੋਂ ਰਿਜ਼ਲਟ ਆਇਆ, ਪਾਸ ਹੋਇਆ, ਤਾਂ ਅਗਲੇ ਦਿਨ ਹੀ ਮਹਿਮਾਨ ਘਰ ਆ ਗਏ। ਤਾਂ ਨੱਥੂ ਲਾਲ ਗਿਆ, ਦਰਵਾਜ਼ਾ ਖੋਲ੍ਹਿਆ। ਜਦੋਂ ਦੇਖਿਆ ਮਹਿਮਾਨ ਹੈ ਸਾਹਮਣੇ, ਤਾਂ ਨੱਥੂ ਲਾਲ ਕੀ ਕਰਕੇ ਆਇਆ ਸੀ ਕਿ ਬਾਥਰੂਮ ਦੇ ਵਿੱਚ ਨਹਾਉਣ ਦੀ ਤਿਆਰੀ ਸੀ, ਬਾਲਟੀ ਨੂੰ ਨਾ ਟੂਟੀ ਥੱਲੇ ਰੱਖ ਕੇ ਆਇਆ ਸੀ ਭਰਨ ਵਾਸਤੇ। ਔਰ ਜਦ ਨੂੰ ਬੈਲ ਵੱਜੀ, ਖੋਲ੍ਹਣ ਚਲਾ ਗਿਆ। ਜਦੋਂ ਖੋਲ੍ਹਿਆ, ਦੇਖਿਆ ਕਿ ਅੰਕਲ ਆਂਟੀ ਖੜੇ। ਕਹਿੰਦਾ, "ਹਾਂਜੀ ਅੰਕਲ, ਆਜੋ ਆਜੋ।" ਉਹਨਾਂ ਅੰਕਲ ਨੇ ਵੀ ਪਿਆਰ ਦਾ, "ਬੇਟਾ, ਹੋਰ ਸੁਣਾ, ਕੀ ਹਾਲ ਹੈ ਤੇਰਾ? ਠੀਕ ਠਾਕ ਹੈ? ਹੁਣ ਫੇਰ ਕੀ ਕਰਨ ਦਾ ਇਰਾਦਾ ਹੈ?" ਕਿਉਂਕਿ ਪਤਾ ਸੀ ਕਿ ਪਾਸ ਹੋ ਗਿਆ ਹੈ ਔਰ ਹੁਣ ਪਲੱਸ 2 ਕਰ ਲਈ, ਅੱਗੇ ਕੀ ਕਰਨ ਦਾ ਇਰਾਦਾ? ਉਹਨਾਂ ਪੁੱਛਣਾ ਸੀ, "ਹੋਰ ਬੇਟਾ, ਹੁਣ ਕੀ ਕਰਨ ਦਾ ਇਰਾਦਾ ਹੈ?" ਕਹਿੰਦਾ, "ਜੀ ਬਸ ਬਾਲਟੀ ਰੱਖ ਦਿੱਤੀ, ਨਹਾਉਣ ਦਾ ਇਰਾਦਾ ਹੈ। ਭਰ ਜਾਵੇ ਤਾਂ ਫਿਰ ਨਹਾਉਣਾ ਹੀ ਹੈ, ਹੋਰ ਕੀ ਕਰਨਾ ਹੈ?" ਉਹ ਮਹਿਮਾਨ ਕਹਿੰਦਾ, ਮੈਂ ਇਹਨੂੰ ਕੁਛ ਪੁੱਛ ਰਿਹਾ, ਗੱਲ ਕੀ ਕਰ ਰਿਹਾ ਹੈ? ਕਿਉਂਕਿ ਉਹਦਾ ਪੁੱਛਣ ਦਾ ਸੀ, ਹੁਣ ਪਲੱਸ 2 ਕਰ ਲਈ, ਅੱਗੇ ਕਰਨ ਦਾ ਕੀ ਇਰਾਦਾ ਹੈ? ਤੁਸੀਂ ਪੁੱਛਦੇ ਹੋ ਨਾ ਬੱਚੇ ਨੂੰ, ਕੀ ਇਰਾਦਾ ਹੈ? ਹੁਣ ਇਹ ਕਦੀ ਨਹੀਂ ਹੋ ਸਕਦਾ ਕਿ ਬੱਚਾ ਕਹੇ, ਪਹਿਲਾਂ ਡਾਕਟਰ ਬਣ ਜਾਵਾਂ, ਫਿਰ ਦੱਸੂ ਮੇਰਾ ਇਰਾਦਾ ਕੀ ਹੈ। ਯਾਨੀ ਤਿਆਰੀ ਬਾਅਦ ਚੋਂ ਕਰਨੀ, ਪਹਿਲਾਂ ਮੈਨੂੰ ਉਹ ਚੀਜ਼ ਮਿਲ ਜਾਵੇ। ਇਦਾਂ ਨਹੀਂ ਕਦੀ ਹੁੰਦਾ। ਸਮਝਦੇ ਹੋ ਕਿ ਨਹੀਂ? ਹੁਣ ਤੁਸੀਂ ਚਾਹ ਵੀ ਬਣਾਣੀ ਹੋਵੇ, ਰੋਟੀ ਵੀ ਬਣਾਣੀ ਹੋਵੇ, ਤਾਂ ਉਹਦੀ ਤਿਆਰੀ ਪਹਿਲਾਂ ਕਰਨੀ ਪੈਂਦੀ ਹੈ। ਹੁਣ ਜੇ ਇੱਕ ਬੰਦਾ ਆਵੇ ਕਿ ਪਹਿਲਾਂ ਮਟਰ ਪਨੀਰ ਖਾ ਲਵਾਂ, ਮਟਰ ਪਨੀਰ ਬਣਾਉਣ ਦੀ ਤਿਆਰੀ ਬਾਅਦ ਚੋਂ ਕਰਾਂਗੇ, ਤਾਂ ਕੌਲੀ ਵਿੱਚ ਆਪਣੇ ਆਪ ਥੋੜੀ ਪ੍ਰਗਟ ਹੋ ਜਾਣਾ ਹੈ। ਬੋਲੋ, ਸਮਝਦੇ ਹੋ? ਖਾਣਾ ਛਾਬੇ ਦੇ ਵਿੱਚ ਆਪਣੇ ਆਪ ਨਹੀਂ ਪ੍ਰਗਟ ਹੋਣਾ। ਜੋ ਸਾਨੂੰ ਚਾਹੀਦਾ ਹੈ, ਉਹਦੀ ਤਿਆਰੀ ਸਾਨੂੰ ਕਰਨੀ ਪੈਣੀ ਹੈ। ਜੇ ਅਸੀਂ ਦਾਲ ਖਾਣੀ ਹੈ ਤਾਂ ਸਾਨੂੰ ਦਾਲ ਦੀ ਤਿਆਰੀ ਕਰਨੀ ਪੈਣੀ ਹੈ, ਸਬਜ਼ੀ ਖਾਣੀ ਤਾਂ ਸਾਨੂੰ ਸਬਜ਼ੀ ਦੀ ਤਿਆਰੀ ਕਰਨੀ ਪੈਣੀ ਹੈ, ਮੱਕੀ ਦੀ ਰੋਟੀ ਖਾਣੀ ਹੈ ਤਾਂ ਉਹਦੀ ਤਿਆਰੀ ਕਰਨੀ ਪੈਣੀ ਹੈ, ਕਣਕ ਦੀ ਖਾਣੀ ਹੈ ਤਾਂ ਉਹਦੀ ਤਿਆਰੀ ਕਰਨੀ ਪੈਣੀ ਹੈ। ਸਾਡੀ ਤਿਆਰੀ ਤੋਂ ਪਤਾ ਲੱਗ ਜਾਂਦਾ ਕਿ ਸਾਨੂੰ ਅੱਗੇ ਮਿਲਣਾ ਕੀ ਹੈ।
ਸਮਝਦੇ ਹੋ ਕਿ ਨਹੀਂ? ਹੁਣ ਅੱਜ ਬੰਦਾ ਚਾਹੁੰਦਾ ਤਾਂ ਖੁਸ਼ੀਆਂ ਹੈ, ਪਰ ਕਹਿੰਦਾ ਖੁਸ਼ ਉਦੋਂ ਹੋਊਗਾ ਜਦੋਂ ਖੁਸ਼ੀ ਮਿਲ ਜਾਏਗੀ, ਯਾਨੀ ਤਿਆਰੀ ਕੋਈ ਹੈ ਨਹੀਂ। ਔਰ ਯਾਦ ਰੱਖੋ, ਬਿਨਾਂ ਕਿਸੇ ਤਿਆਰੀ ਤੋਂ ਕਦੀ ਚੀਜ਼ ਸਾਨੂੰ ਮਿਲਦੀ ਨਹੀਂ ਹੈ। ਇਹ ਨਿਯਮ ਹੈ ਜੀਵਨ ਦਾ ਕਿ ਜਿਹੜੀ ਚੀਜ਼ ਦੀ ਅਸੀਂ ਤਿਆਰੀ ਕਰਦੇ, ਉਹੀ ਚੀਜ਼ ਸਾਡੇ ਜੀਵਨ 'ਚ ਆਉਂਦੀ ਹੈ। ਜੇ ਫਰਜ਼ ਕਰੋ ਅੱਜ ਤੁਸੀਂ ਸਤਸੰਗ 'ਚ ਆਏ ਹੋ ਨਾ, ਤਾਂ ਇਹ 2 ਘੜੀਆਂ, 10 ਘੜੀਆਂ, ਜਿੰਨੀਆਂ ਵੀ ਘੜੀਆਂ ਤੁਹਾਡੀਆਂ ਸਤਸੰਗ 'ਚ ਗੁਜ਼ਰਨੀਆਂ ਹੈ, ਇਹ ਸਮਝ ਲਓ ਤਿਆਰੀ ਹੈ ਮਾਲਕ ਦੀਆਂ ਰਹਿਮਤਾਂ ਨੂੰ ਆਪਣੀ ਤਰਫ ਲੈ ਕੇ ਆਉਣ ਦੀ, ਖੁਸ਼ੀਆਂ ਨੂੰ ਆਪਣੀ ਤਰਫ ਲੈ ਕੇ ਆਉਣ ਦੀ, ਕਿਉਂਕਿ ਸਾਡੇ ਉਹ ਕਰਮ ਹੀ ਐਸੇ ਹੁੰਦੇ ਐ। ਹੁਣ ਜਿੱਦਾਂ ਫਰਜ਼ ਕਰੋ ਇੱਕ ਆਦਮੀ ਸ਼ਰਾਬ ਪੀਂਦਾ ਹੈ, ਨਸ਼ਾ ਕਰਦਾ ਹੈ, ਤਾਂ ਉਹ ਤਿਆਰੀ ਕਰ ਰਿਹਾ ਆਪਣੇ ਕਿਡਨੀਆਂ ਨੂੰ, ਆਪਣੇ ਗੁਰਦਿਆਂ ਨੂੰ, ਆਪਣੇ ਲੀਵਰ ਨੂੰ ਖਰਾਬ ਕਰਨ ਦੀ। ਸਮਝਦੇ ਹੋ ਕਿ ਨਹੀਂ? ਤਿਆਰੀ ਹੈ। ਜਿੱਦਾਂ ਕਿਸਾਨ ਅੱਜ ਜ਼ਮੀਨ ਵਾਹੁੰਦਾ ਹੈ, ਉਹ 'ਚ ਬੀਜ ਪਾਉਂਦਾ ਹੈ, ਤਾਂ ਤਿਆਰੀ ਕਰ ਰਿਹਾ ਕਿ 6 ਮਹੀਨਿਆਂ ਬਾਅਦ ਫਸਲ ਆ ਮੇਰੇ ਘਰ ਆਣੀ ਹੈ। ਤਾਂ ਜੇ ਅੱਜ ਕੋਈ ਸਿਮਰਨ ਕਰਦਾ ਹੈ, ਸਤਸੰਗ ਨਾਲ ਜੁੜਦਾ ਹੈ, ਜਾਂ ਫਰਜ਼ ਕਰੋ ਅੱਜ ਕੋਈ ਸਵੇਰੇ ਉੱਠ ਕੇ ਸੈਰ ਕਰਦਾ ਹੈ, ਰਨਿੰਗ ਕਰਦਾ ਹੈ, ਐਕਸਰਸਾਈਜ਼ ਕਰਦਾ ਹੈ, ਉਹ ਤਿਆਰੀ ਕਰ ਰਿਹਾ 6 ਮਹੀਨਿਆਂ ਬਾਅਦ ਉਹਨਾਂ ਫਿੱਟ ਹੋ ਜਾਣਾ ਹੈ, ਯਾਨੀ ਆਪਣੇ ਆਪ ਨੂੰ ਫਿੱਟ ਕਰਨ ਦੀ ਤਿਆਰੀ ਕਰ ਰਿਹਾ ਹੈ। ਕਿਉਂਕਿ ਜੋ ਵੀ ਸਾਨੂੰ ਆਉਣ ਵਾਲੇ ਕੱਲ੍ਹ 'ਚ ਚਾਹੀਦਾ ਹੈ, ਉਹਦੀ ਤਿਆਰੀ ਸਾਨੂੰ ਕਦੋਂ ਕਰਨੀ ਪੈਣੀ ਹੈ? ਅੱਜ ਕਰਨੀ ਪੈਣੀ ਹੈ। ਪੂਰਾ ਸਾਲ ਬੱਚਾ ਪੜ੍ਹਦਾ ਹੈ, ਮਿਹਨਤ ਕਰਦਾ ਹੈ, ਕਾਹਦੇ ਵਾਸਤੇ? ਪਤਾ ਹੈ ਕਿ ਸਾਲ ਬਾਅਦ ਜਦੋਂ ਪੇਪਰ ਪਾਣੇ ਦਾ ਰਿਜ਼ਲਟ ਜਿਹੜਾ ਆਣਾ ਹੈ ਨਾ, ਉਹਦੇ 'ਚ ਫੇਲ ਜਾਂ ਪਾਸ ਮੇਰੀ ਇਹ ਸਾਲ ਦੀ ਤਿਆਰੀ ਤੋਂ ਹੀ ਪਤਾ ਲੱਗਣਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਲਈ ਸਭ ਤੋਂ ਪਹਿਲਾਂ ਅੱਜ ਇਹ ਫੈਸਲਾ ਕਰੋ ਆਪਣੇ ਆਪ ਨਾਲ ਕਿ ਜੇ ਮੈਨੂੰ ਜੀਵਨ 'ਚ ਖੁਸ਼ੀ ਚਾਹੀਦੀ ਹੈ, ਚਾਹੁੰਦੇ ਹੋ ਨਾ ਖੁਸ਼ੀ, ਤਾਂ ਅੱਜ ਤੋਂ ਸੋਚੋ ਕਿ ਮੈਂ ਖੁਸ਼ੀਆਂ ਦੀ ਤਿਆਰੀ ਕਰਨੀ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਖੁਸ਼ੀਆਂ ਦੀ ਤਿਆਰੀ ਕਰਨੀ ਹੈ। ਜਿੱਦਾਂ ਫਰਜ਼ ਕਰੋ ਅਸੀਂ ਸਤਸੰਗ ਕਰ ਰਹੇ ਹਾਂ, ਸਮਝ ਲਓ ਅਸੀਂ ਕਹਾਂਗੇ 2 ਮਿੰਟ ਬਾਅਦ ਤੁਸੀਂ ਹੱਸਣਾ ਹੈ, ਉਹਦੀ ਤਿਆਰੀ ਹੁਣੇ ਕਰ ਲਓ। ਜਦੋਂ ਅਸੀਂ ਇਦਾਂ ਉਂਗਲੀ ਚੱਕਾਂਗੇ, ਉਦੋਂ ਹੱਸਦੇ ਹੋ, ਸਮਝ ਲਓ 2 ਮਿੰਟ ਹੋ ਗਏ, ਇਹਦੀ ਤਿਆਰੀ ਹੈ। ਇਹ ਦੇਖਣਾ ਕਿ ਤੁਸੀਂ ਵਾਕਈ ਸਮਝੇ ਵੀ ਹੋ ਕਿ ਨਹੀਂ ਸਾਡੀ ਗੱਲ ਨੂੰ। ਤਿਆਰ ਹੋ ਫਿਰ? ਸਮਝਦੇ ਹੋ ਕਿ ਨਹੀਂ? ਕਿਉਂਕਿ ਹਰ ਚੀਜ਼ ਦੀ ਤਿਆਰੀ। ਹੁਣ ਦੇਖੋ, ਇੱਥੇ ਅਸੀਂ ਦੱਸਣਾ ਕੀ ਚਾਹੁੰਦੇ ਹਾਂ ਕਿ ਜਦੋਂ ਅਸੀਂ ਤੁਹਾਨੂੰ ਕਿਹਾ ਕਿ 2 ਮਿੰਟ ਬਾਅਦ ਤੁਸੀਂ ਹੱਸਣਾ ਹੈ, ਤਾਂ ਹੁਣੇ ਹੀ ਤੁਹਾਡਾ ਮਨ ਉਹ ਖੁਸ਼ੀ ਦੀਆਂ ਚੀਜ਼ਾਂ ਨੂੰ, ਯਾਨੀ ਉਹ ਖੁਸ਼ੀ ਨੂੰ ਫੀਲ ਕਰ ਰਿਹਾ ਹੈ ਕਿ 2 ਮਿੰਟ ਬਾਅਦ ਮੈਂ ਹੱਸਣਾ ਭਾਈ, ਕਿਉਂਕਿ ਖਿਆਲ ਸਾਰਾ ਕਾਹਦੇ ਨਾਲ ਜੁੜ ਗਿਆ? ਖੁਸ਼ੀ ਦੇ ਨਾਲ। ਖਿਆਲ ਕਾਹਦੇ ਨਾਲ ਜੁੜ ਗਿਆ? ਖੁਸ਼ੀ ਦੇ ਨਾਲ। ਔਰ ਜਦੋਂ ਖੁਸ਼ੀ ਦੇ ਨਾਲ ਖਿਆਲ ਜੁੜ ਜਾਂਦਾ ਹੈ, ਤਾਂ ਉਸੇ ਪਲ ਤੋਂ ਖੁਸ਼ੀ ਮਿਲਣੀ ਸ਼ੁਰੂ ਹੋ ਜਾਂਦੀ ਹੈ। ਕਦੀ ਤੁਸੀਂ ਦੇਖਿਆ, ਸੱਚ ਦੱਸਣਾ, ਕਿ ਜਦੋਂ ਕਿਤੇ ਤੁਸੀਂ ਨਾ ਛੁੱਟੀ ਤੇ ਘੁੰਮਣ ਜਾਣ ਦਾ ਪ੍ਰੋਗਰਾਮ ਬਣਾਉਣਾ ਹੋਵੇ, ਫਰਜ਼ ਕਰੋ ਬੰਦਾ ਕਹਿੰਦਾ ਕੁੱਲੂ ਮਨਾਲੀ ਜਾਣਾ ਹੈ ਜਾਂ ਫਲਾਨੀ ਜਗ੍ਹਾ ਜਾਣਾ, ਕਿੰਨੇ ਦਿਨ ਬਾਅਦ? ਉਹ 2 ਦਿਨ ਬਾਅਦ। ਉਹ 2 ਦਿਨ ਬਾਰੇ ਸੋਚ ਸੋਚ ਕੇ ਖੁਸ਼ੀ ਪਹਿਲੇ ਹੋਣੀ ਸ਼ੁਰੂ ਹੋ ਜਾਂਦੀ ਹੈ। ਜਾਂ ਕਿਤੇ ਵਿਆਹ ਸ਼ਾਦੀ ਹੋਵੇ, ਚਲੋ ਕੁੱਲੂ ਮਨਾਲੀ ਤਾਂ ਸ਼ਾਇਦ ਕੋਈ ਬਿਰਲਾ ਜਾਏ, ਵਿਆਹ ਸ਼ਾਦੀਆਂ ਤਾਂ ਘਰਾਂ 'ਚ ਆਉਂਦੀਆਂ ਰਹਿੰਦੀਆਂ ਨਾ, ਉਹਦੀ ਗੱਲ ਕਰ ਲੈਂਦੇ ਆ ਕਿ ਘਰ 'ਚ ਵਿਆਹ ਸ਼ਾਦੀ ਹੋਵੇ ਤਾਂ ਬੰਦੇ ਨੂੰ ਪਤਾ ਲੱਗ ਜਾਂਦਾ ਉਹ ਹਫਤਾ ਰਹਿ ਗਿਆ ਵਿਆਹ ਨੂੰ, ਤਾਂ ਬੰਦੇ ਨੂੰ ਉਹ ਸ਼ਾਪਿੰਗ ਕਰਨੀ ਹੈ, ਆਹ ਵੀ ਕਰਨਾ, ਉਹ ਵੀ ਕਰਨਾ, ਆਹ ਕੱਪੜਾ, ਉਹ ਖੁਸ਼ੀ ਉਹਨੂੰ ਸੋਚ ਸੋਚ ਕੇ ਖੁਸ਼ੀ ਅੱਜ ਹੀ ਆਣੀ ਸ਼ੁਰੂ ਹੋ ਜਾਂਦੀ ਹੈ। ਕਿਉਂਕਿ ਕਾਹਦੇ ਵਾਸਤੇ? ਕਿ ਸਾਨੂੰ ਪਤਾ ਹੈ ਅਸੀਂ ਤਿਆਰੀ ਕਰ ਰਹੇ ਹਾਂ, ਉਹ ਸ਼ਾਦੀ ਇੱਕ ਖੁਸ਼ੀ ਦਾ ਟਾਈਮ ਹੈ।
ਸਮਝਦੇ ਹੋ ਕਿ ਨਹੀਂ? ਇਹ ਨੁਕਤੇ ਦੱਸ ਰਹੇ ਆ ਤੁਹਾਨੂੰ ਜੀਵਨ 'ਚ ਖੁਸ਼ੀ ਦੇ, ਕਿਉਂਕਿ ਬੰਦਾ ਕੀ ਹੈ, ਖੁਸ਼ੀਆਂ ਬੰਦੇ ਦੇ ਕੋਲ ਹੀ ਹੁੰਦੀਆਂ ਹੈ, ਪਰ ਬੰਦਾ ਦਰਅਸਲ ਉਹਨਾਂ ਦੀ ਤਿਆਰੀ ਨਹੀਂ ਕਰਦਾ। ਜਿੱਦਾਂ ਸਮਝ ਲਓ ਕਿ ਜ਼ਮੀਨ ਦੇ ਅੰਦਰ ਉਪਜਾਊ ਸ਼ਕਤੀ ਤਾਂ ਹੈ, ਪਰ ਜਿਹੜਾ ਤਿਆਰੀ ਕਰੇਗਾ ਉਹਦਾ ਫਾਇਦਾ ਉਹੀ ਲਏਗਾ। ਤਾਂ ਜਿਹੜਾ ਤਿਆਰੀ ਨਹੀਂ ਕਰੇਗਾ, ਹਲ ਹੀ ਨਹੀਂ ਜੋਤੇਗਾ, ਬੀਜ ਹੀ ਨਹੀਂ ਬੋਏਗਾ, ਉਹ ਇਹਦਾ ਫਾਇਦਾ ਵੀ ਨਹੀਂ ਲੈ ਸਕਦਾ। ਬੋਲੋ, ਸਮਝਦੇ ਹੋ? ਅੱਜ ਜ਼ਰਾ ਦੇਖੀਏ, ਥੋੜਾ ਸਮਝੀਏ ਇਹ ਕੁਦਰਤ ਨੂੰ ਕਿ ਹੀਰੇ, ਮੋਤੀ, ਸੋਨਾ, ਚਾਂਦੀ ਕਿੱਥੋਂ ਮਿਲਦਾ ਹੈ। ਜ਼ਰਾ ਧਿਆਨ ਦੇਣਾ, ਕਹਿੰਦੇ ਖਾਨ ਨਿਕਲਦੀ ਹੈ ਸੋਨੇ ਦੀ ਜਾਂ ਹੀਰੇ ਮੋਤੀਆਂ ਦੀ ਧਰਤੀ ਚੋਂ ਉਹ ਸੋਨਾ ਵੀ ਮਿਲਦਾ ਹੈ, ਹੀਰੇ ਮੋਤੀ ਵੀ ਮਿਲਦੇ ਹੈ ਔਰ ਚਾਂਦੀ ਵੀ ਮਿਲਦੀ ਹੈ। ਯਾਨੀ ਇਹ ਜੋ ਵੀ ਨਿਕਲਦਾ ਧਰਤੀ ਚੋਂ ਨਿਕਲਦਾ ਹੈ। ਤਾਂ ਹੀ ਕਹਿੰਦੇ ਨਾ ਸੋਨੇ ਦੀ ਖਾਨ ਜਾਂ ਹੀਰਿਆਂ ਦੀ ਖਾਨ ਕਿੱਥੋਂ ਆਂਦਾ ਹੈ? ਜ਼ਰਾ ਗੌਰ ਕਰਨਾ। ਹੁਣ ਜਦੋਂ ਇਹ ਦੁਨੀਆ ਬਣੀ, ਉਦੋਂ ਜਿਹੜਾ ਇਨਸਾਨ ਸੀ ਉਹ ਜੰਗਲਾਂ 'ਚ ਰਹਿਣ ਵਾਲਾ ਸੀ, ਜਿਹਨੂੰ ਆਦਿ ਮਾਨਵ ਕਿਹਾ ਜਾਂਦਾ ਹੈ। ਤਾਂ ਹੁਣ ਇੱਕ ਗੱਲ ਦਾ ਜਵਾਬ ਦੇਣਾ ਕਿ ਆਦਿ ਮਾਨਵ ਦਾ ਜਦੋਂ ਸਮਾਂ ਸੀ, ਧਰਤੀ 'ਚ ਸੋਨਾ ਉਦੋਂ ਵੀ ਸੀ, ਧਰਤੀ 'ਚ ਹੀਰੇ ਉਦੋਂ ਵੀ ਸੀ। ਇਹ ਤਾਂ ਹੈ ਨਹੀਂ ਕਿ ਹੁਣ ਆ ਗਏ। ਸਮਝਦੇ ਹੋ ਕਿ ਨਹੀਂ? ਦੱਸਣਾ ਕੀ ਚਾਹੁੰਦੇ ਆ ਕਿ ਆਦਿ ਮਾਨਵ ਦੇ ਸਮੇਂ ਜਦੋਂ ਇਨਸਾਨ ਜੰਗਲਾਂ 'ਚ ਰਹਿੰਦਾ ਸੀ, ਉਹਦੇ ਕੋਲ ਸਾਧਨ ਹੈ ਨਹੀਂ ਸੀ, ਉਦੋਂ ਵੀ ਧਰਤੀ 'ਚ ਹੀਰੇ ਸੀ, ਸੋਨਾ ਸੀ, ਚਾਂਦੀ ਸੀ, ਪਰ ਉਦੋਂ ਉਹ ਜੰਗਲਾਂ 'ਚ ਗਰੀਬੀ 'ਚ ਜ਼ਿੰਦਗੀ ਜੀ ਰਿਹਾ ਸੀ, ਕਿਉਂਕਿ ਹੀਰੇ, ਮੋਤੀ, ਸੋਨਾ, ਚਾਂਦੀ ਦਾ ਸਭ ਕੁਝ ਧਰਤੀ ਅੰਦਰ ਸੀ, ਪਰ ਉਹਨੂੰ ਕੱਢਣ ਦੀ ਕਲਾ, ਉਹਨੂੰ ਕੱਢਣ ਦਾ ਹੁਨਰ ਬੰਦੇ ਕੋਲ ਹੈ ਨਹੀਂ ਸੀ, ਉਹਨੂੰ ਕੱਢਣ ਦੇ ਸਾਧਨ ਬੰਦੇ ਕੋਲ ਹੈ ਨਹੀਂ ਸੀ। ਇਸ ਲਈ ਬੰਦਾ ਜ਼ਿੰਦਗੀ ਦੁੱਖਾਂ ਗਰੀਬੀਆਂ 'ਚ ਕੱਟ ਰਿਹਾ ਸੀ। ਪਰ ਹੁਣ ਕੀ ਹੋਇਆ? ਇਦਾਂ ਦੀਆਂ ਮਸ਼ੀਨਾਂ ਬਣ ਗਈਆਂ ਜਿਨ੍ਹਾਂ ਖਾਨਾਂ ਖੋਦਣੀਆਂ ਸ਼ੁਰੂ ਕਰ ਦਿੱਤੀਆਂ। ਸਮਝਦੇ ਹੋ ਕਿ ਨਹੀਂ? ਇਦਾਂ ਦੀਆਂ ਮਸ਼ੀਨਾਂ ਆ ਗਈਆਂ ਜਿਨ੍ਹਾਂ ਜ਼ਮੀਨ ਨੂੰ ਪੁੱਟ ਕੇ ਜਿੱਥੇ ਸੋਨਾ ਹੈ, ਜਿੱਥੇ ਤੇਲ ਹੈ, ਜਿੱਥੇ ਚਾਂਦੀ ਹੈ, ਜਿੱਥੇ ਹੀਰੇ ਹੈ, ਉਹ ਖਾਨਾਂ ਨੂੰ ਲੱਭ ਕੇ ਉਹ ਸੋਨੇ ਨੂੰ ਕੱਢਣਾ ਸ਼ੁਰੂ ਕਰ ਦਿੱਤਾ, ਹੀਰਿਆਂ ਨੂੰ ਕੱਢਣਾ ਸ਼ੁਰੂ ਕਰ ਦਿੱਤਾ ਔਰ ਉਹ ਸੋਨਾ ਅੱਜ ਘਰ ਘਰ ਤੱਕ ਪਹੁੰਚਿਆ। ਫਾਇਦਾ ਲੈ ਰਹੇ ਲੋਕ। ਜ਼ਰਾ ਸਮਝਣਾ, ਕਿਉਂਕਿ ਚੀਜ਼ ਉੱਥੇ ਹੀ ਹੈ, ਪਰ ਉਹਨੂੰ ਪ੍ਰਗਟ ਉਹੀ ਕਰਦਾ ਜਿਹਦੇ ਕੋਲ ਉਹਨੂੰ ਪ੍ਰਗਟ ਕਰਨ ਦੀ, ਕੱਢਣ ਦੀ ਕਲਾ ਹੋਵੇ, ਸਮਝ ਹੋਵੇ। ਇਸੇ ਤਰ੍ਹਾਂ ਯਾਦ ਰੱਖੋ ਕਿ ਤੁਹਾਨੂੰ ਵੀ ਪ੍ਰਮਾਤਮਾ ਨੇ ਜ਼ਿੰਦਗੀ ਦਿੱਤੀ ਹੈ ਨਾ, ਜੀਵਨ ਦਿੱਤਾ ਹੈ, ਤਾਂ ਗੁਰੂਆਂ ਦਾ ਇੱਕ ਵਚਨ ਯਾਦ ਕਰਨਾ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਕਿ ਜੋ ਇਹ ਧਰਤੀ ਅੰਦਰ, ਅਗਰ ਧਰਤੀ ਦੇ ਅੰਦਰ ਹੀਰੇ, ਮੋਤੀ, ਸੋਨਾ, ਚਾਂਦੀ ਇਹ ਕੀਮਤੀ ਪਦਾਰਥ ਹੈ, ਤਾਂ ਯਾਦ ਰੱਖੋ ਤੁਹਾਡੇ ਅੰਦਰ ਵੀ ਬਹੁਤ ਕੀਮਤੀ ਪਦਾਰਥ ਹੈ, ਪਰ ਧਰਤੀ ਚੋਂ ਉਹਨਾਂ ਨੇ ਕੱਢ ਲਏ ਜਿਨ੍ਹਾਂ ਨੂੰ ਕਲਾ ਆ ਗਈ, ਯੁਕਤੀ ਮਿਲ ਗਈ, ਤਰੀਕਾ ਆ ਗਿਆ ਹੀਰੇ ਮੋਤੀਆਂ ਨੂੰ ਕੱਢਣ ਦਾ। ਤਾਂ ਜਿਨ੍ਹਾਂ ਕੋਲ ਤਰੀਕਾ ਨਹੀਂ ਹੈ, ਉਹ ਖਾਲੀ ਰਹਿ ਗਏ। ਅੱਜ ਇਨਸਾਨ ਦੇ ਅੰਦਰ ਵੀ ਪ੍ਰਮਾਤਮਾ ਨੇ ਖੁਸ਼ੀਆਂ ਦੇ ਅਨਮੋਲ ਹੀਰੇ ਮੋਤੀ ਰੱਖੇ ਹੋਏ ਹੈ, ਪਰ ਜਿਨ੍ਹਾਂ ਨੂੰ ਕਲਾ ਆਂਦੀ ਹੈ ਉਹ ਕੱਢ ਲੈਂਦੇ ਹੈ, ਉਹ ਆਪਣੇ ਜੀਵਨ ਨੂੰ ਖੁਸ਼ੀਆਂ ਦੇ ਹੀਰਿਆਂ ਮੋਤੀਆਂ ਨਾਲ ਭਰ ਲੈਂਦੇ ਹੈ। ਤਾਂ ਜਿਨ੍ਹਾਂ ਨੂੰ ਕਲਾ ਹੀ ਨਹੀਂ ਆਂਦੀ, ਉਹ ਕੀ ਕਰਦੇ ਆ ਫਿਰ? ਜਿਨ੍ਹਾਂ ਨੂੰ ਕਲਾ ਹੀ ਨਹੀਂ ਆਂਦੀ, ਉਹ ਹਾਏ ਹਾਏ ਕਰਦੇ, ਦੁੱਖਾਂ ਦੇ ਵਿੱਚ ਹੀ ਰੋਂਦੇ ਪਿੱਟਦੇ ਦੁਨੀਆ ਤੋਂ ਚਲੇ ਜਾਂਦੇ ਆ। ਫਿਰ ਦੇਖੋ ਉਹ ਕੀ ਕਹਿੰਦੇ ਆ ਕਿ ਮੇਰੀ ਤਾਂ ਸਾਰੀ ਜ਼ਿੰਦਗੀ ਦੁੱਖਾਂ 'ਚ ਹੀ ਗੁਜ਼ਰ ਗਈ, ਮੇਰੀ ਤਾਂ ਸਾਰੀ ਜ਼ਿੰਦਗੀ ਪਰੇਸ਼ਾਨੀ 'ਚ ਹੀ ਗੁਜ਼ਰ ਗਈ, ਮੇਰੀ ਤਾਂ ਸਾਰੀ ਜ਼ਿੰਦਗੀ ਚਿੰਤਾਵਾਂ 'ਚ ਹੀ ਗੁਜ਼ਰ ਗਈ। ਹੁਣ ਗੌਰ ਕਰੋ ਕਿ ਜ਼ਿੰਦਗੀ 'ਚ ਇੰਨਾ ਆਨੰਦ ਹੈ, ਇੰਨੀ ਖੁਸ਼ੀ ਹੈ, ਪਰਮਾਨੰਦ ਪਰਮਾਤਮਾ ਅੰਦਰ ਹੈ, ਪਰ ਫਿਰ ਵੀ ਇਨਸਾਨ ਦੀ ਜ਼ਿੰਦਗੀ ਤਕਲੀਫਾਂ, ਦੁੱਖਾਂ, ਚਿੰਤਾਵਾਂ 'ਚ ਗੁਜ਼ਰ ਗਈ। ਇਹਦਾ ਮਤਲਬ ਇਹਨੂੰ ਆਪਣੇ ਅੰਦਰਲੀ ਸ਼ਾਂਤੀ, ਸਕੂਨ, ਖੁਸ਼ੀ ਨੂੰ ਕੱਢਣ ਦਾ ਢੰਗ ਹੀ ਨਹੀਂ ਆਇਆ, ਤਰੀਕਾ ਹੀ ਨਹੀਂ ਆਇਆ। ਜ਼ਰਾ ਸਮਝਣਾ। ਹੁਣ ਜਿੱਦਾਂ ਬਾਕੀ ਚੀਜ਼ਾਂ ਦੇ ਤਰੀਕੇ ਸਿੱਖਣੇ ਪੈਂਦੇ ਆ, ਇਸੇ ਤਰ੍ਹਾਂ ਆਪਣੇ ਜੀਵਨ ਦੇ ਅੰਦਰੋਂ ਖੁਸ਼ੀ ਨੂੰ ਪ੍ਰਗਟ ਕਰਨ ਦਾ ਤਰੀਕਾ ਵੀ, ਵਿਧੀ ਵੀ ਸਾਨੂੰ ਸਿੱਖਣੀ ਪੈਂਦੀ ਹੈ ਗੁਰੂਆਂ, ਰਹਿਬਰਾਂ, ਸੰਤਾਂ ਦੇ ਕੋਲ ਜਾ ਕੇ। ਕਿਉਂਕਿ ਜਿਨ੍ਹਾਂ ਨੂੰ ਉਹ ਯੁਕਤੀ ਪਤਾ ਨਾ ਕਿ ਕਿੱਦਾਂ ਆਪਣੇ ਅੰਦਰਲੀ ਖੁਸ਼ੀ ਨੂੰ ਅਸੀਂ ਪ੍ਰਗਟ ਕਰ ਸਕਦੇ ਹਾਂ, ਬਾਹਰ ਲਿਆ ਸਕਦੇ ਹਾਂ, ਫਿਰ ਉਹੀ ਸਾਨੂੰ ਵੀ ਉਹ ਕਲਾ ਸਿਖਾ ਸਕਦੇ ਆ ਕਿ ਸਾਡੇ ਜੀਵਨ ਤੇ ਜਾਂ ਖੁਸ਼ੀਆਂ ਵੀ ਸਾਹਮਣੇ ਆ ਸਕਦੀਆਂ ਹੈ। ਚਲੋ ਹੁਣ 2 ਮਿੰਟ ਹੋ ਗਏ, ਸਮਝਦੇ ਹੋ ਕਿ ਨਹੀਂ? ਆ ਦੇਖੋ, ਆਈ ਕਿ ਨਹੀਂ ਖੁਸ਼ੀ ਬਾਹਰ? ਕਿਉਂਕਿ ਤਿਆਰ ਹੋ ਗਏ ਤੁਸੀਂ। ਜ਼ਰਾ ਸਮਝਣਾ। ਹੁਣ ਸਮਝ ਲਓ, ਜਦੋਂ ਇਹ ਦੋ ਉਂਗਲੀਆਂ ਉਠਾਣੀਆਂ, ਹੱਸਣਾ ਹੈ ਤੁਸੀਂ। ਇਹ ਹੁਣ ਇਹ ਉਂਗਲੀਆਂ ਨਾਲ ਤੁਹਾਡੀ ਹੱਸੀ ਨੂੰ ਜੋੜ ਦਿੱਤਾ ਅਸੀਂ। ਸਮਝਦੇ ਹੋ ਕਿ ਨਹੀਂ? ਤਿਆਰ ਹੋ ਨਾ? ਹੁਣ ਦੇਖੋ ਕਿੰਨੀ ਖੁਸ਼ੀ ਆਸਾਨ ਹੈ, ਕਿੰਨੀ ਆਸਾਨ ਹੈ ਖੁਸ਼ੀ, ਕਿੰਨਾ ਆਸਾਨ ਹੈ ਮੁਸਕਰਾਹਟ। ਔਰ ਯਾਦ ਰੱਖੋ, ਅਗਰ ਇਨਸਾਨ ਖੁੱਲ੍ਹ ਕੇ ਮੁਸਕਰਾ ਲਵੇ, ਹੱਸ ਲਵੇ, ਤਾਂ ਇਨਸਾਨ ਦੀ ਜਿਹੜੀ ਹੈ ਨਾ ਇਮਿਊਨਿਟੀ ਸਿਸਟਮ, ਬਿਮਾਰੀਆਂ ਨੂੰ ਖਤਮ ਕਰਨ ਵਾਲਾ ਜਿਹੜਾ ਇਨਸਾਨ ਦੀ ਬਾਡੀ ਦੇ ਅੰਦਰ ਸਿਸਟਮ ਹੈ, ਉਹ ਇੰਨਾ ਸ਼ਕਤੀਸ਼ਾਲੀ ਹੋ ਜਾਂਦਾ ਕਿ ਹੱਸਣ ਦੇ ਨਾਲ ਹੀ ਇਨਸਾਨ ਦੀਆਂ ਬਿਮਾਰੀਆਂ ਠੀਕ ਹੋਣੀਆਂ ਸ਼ੁਰੂ ਹੋ ਜਾਂਦੀਆਂ। ਸਮਝਦੇ ਹੋ ਕਿ ਨਹੀਂ? ਪਰ ਅੱਜ ਇਨਸਾਨ ਨੂੰ ਆਦਤ ਪਤਾ ਕੀ ਹੈ? ਆਦਤ ਪਤਾ ਕੀ ਹੈ ਇਨਸਾਨ ਨੂੰ? ਕਿ ਜਿਹੜਾ ਕੰਮ ਮੁਫਤ 'ਚ ਹੁੰਦਾ ਹੋਵੇ ਨਾ, ਬੰਦੇ ਨੂੰ ਤੇ ਯਕੀਨ ਨਹੀਂ ਹੁੰਦਾ, ਤਾਂ ਜਿਹੜਾ ਕੰਮ ਪੈਸੇ ਦੇ ਕੇ ਹੁੰਦਾ ਹੋਵੇ, ਹਾਂ ਵੀ ਆਹ ਕੰਮ ਵਧੀਆ ਹੈ। ਜੇ ਕਹੋ ਨਾ ਹੱਸ ਲਓ 10 ਮਿੰਟ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਜਾਂ ਤੁਸੀਂ ਇੱਕ ਕਹਾਵਤ ਤਾਂ ਸੁਣਦੇ ਹੀ ਹੋ ਕਿ ਰੋਜ਼ ਇੱਕ ਸੇਬ ਖਾਓ ਔਰ ਡਾਕਟਰ ਨੂੰ ਦੂਰ ਭਗਾਓ। ਪਰ ਹੁਣ ਜ਼ਰਾ ਗੌਰ ਕਰੋ, ਸੁਣੀ ਹੈ ਕਹਾਵਤ ਕਿਸੇ ਨੇ ਕਿ ਰੋਜ਼ ਇੱਕ ਐਪਲ ਖਾਓ, ਐਨ ਐਪਲ, ਐਦਾਂ ਕੁਝ ਹੈ ਨਾ ਕਹਾਵਤ ਕਿ ਇੱਕ ਰੋਜ਼ ਸੇਬ ਖਾਓ ਤਾਂ ਡਾਕਟਰ ਨੂੰ ਦੂਰ ਭਗਾਓ। ਹੁਣ ਜ਼ਰਾ ਗੌਰ ਕਰਨਾ, ਕਿੰਨੀ ਸੌਖੀ ਚੀਜ਼ ਹੈ, ਪਰ ਹੁਣ ਜ਼ਰਾ ਗੌਰ ਕਰੋ, ਪਤਾ ਸਾਰਿਆਂ ਨੂੰ ਹੁੰਦਾ ਹੈ, ਪਰ ਇੱਕ ਸੇਬ ਖਾਂਦਾ ਕੌਣ ਹੈ? ਡਾਕਟਰ ਦੀਆਂ ਦਵਾਈਆਂ ਖਾਣੀਆਂ ਰੋਜ਼ ਮਨਜ਼ੂਰ ਹੈ, ਕੈਪਸੂਲ ਖਾਣੇ ਮਨਜ਼ੂਰ ਹੈ, ਰੋਜ਼ ਇੰਜੈਕਸ਼ਨ ਲਵਾਉਣਾ ਮਨਜ਼ੂਰ ਹੈ, ਪਰ ਸੇਬ ਖਾਣਾ ਉਹ ਮੰਨ ਲੈ, ਸੇਬ ਨਾਲ ਵੀ ਬਿਮਾਰੀ ਦੂਰ ਹੁੰਦੀ ਹੈ। ਜ਼ਰਾ ਗੌਰ ਕਰਨਾ। ਔਰ ਉਹ ਗੋਲੀ ਜਿਹੜੀ ਕਿ ਇੱਕ ਬਿਮਾਰੀ ਨੂੰ ਦੂਰ ਕਰਦੀ ਹੈ, 10 ਬਿਮਾਰੀਆਂ ਹੋਰ ਇਕੱਠੀਆਂ ਕਰ ਦਿੰਦੀ ਹੈ, ਉਹ ਖਾਣੀ ਮਨਜ਼ੂਰ ਹੈ, ਪਰ ਉਹ ਸੇਬ ਜਿਹੜਾ ਕਿ ਨੈਚੁਰਲੀ ਹੈ, ਕੁਦਰਤੀ ਹੈ, ਜਿਹਨੂੰ ਖਾ ਕੇ ਇਨਸਾਨ ਦੀਆਂ ਕਈ ਬਿਮਾਰੀਆਂ ਦੂਰ ਹੋ ਜਾਂਦੀਆਂ। ਜਿੱਦਾਂ ਕਹਿੰਦੇ ਨਾ, ਇੱਕ ਅਨਾਰ 100 ਬਿਮਾਰ, ਇਹਦਾ ਮਤਲਬ ਇੱਕ ਅਨਾਰ 100 ਬਿਮਾਰੀਆਂ ਦਾ ਇਲਾਜ ਕਰਦਾ, ਪਰ ਅਨਾਰ ਕਿਸੇ ਨੇ ਖਾਣਾ ਨਹੀਂ, ਅਨਾਰ ਦਾ ਰਸ ਕਿਸੇ ਨੇ ਪੀਣਾ ਨਹੀਂ। ਹੋਰ ਕੀ ਹੈ, ਕੋਕ ਜਿੰਨਾ ਮਰਜ਼ੀ ਆਣ ਦਿਓ, ਮਾਜਾ ਜਿੰਨੀ ਮਰਜ਼ੀ ਆਣ ਦਿਓ, ਫੈਂਟਾ ਆਣ ਦਿਓ, ਭਾਈ ਲਿਮਕਾ ਆਣ ਦਿਓ, ਇਹ ਦੋ ਗਲਾਸ ਪੀ ਲਵਾਂਗੇ, ਆਹ ਫਲਾਂ ਦਾ ਜੂਸ ਇਹ ਨਹੀਂ ਪੀ ਹੁੰਦਾ। ਜ਼ਰਾ ਸਮਝਣ ਵਾਲੀ ਗੱਲ ਹੈ।
ਹੁਣ ਹੁੰਦਾ ਕੀ ਹੈ ਕਿ ਅਗਰ ਇੱਕ ਡਾਕਟਰ ਕਹਿ ਦੇਵੇ ਨਾ, ਉਹ ਤੈਨੂੰ ਕੁਝ ਨਹੀਂ ਹੋਇਆ, ਤੂੰ ਠੀਕ ਹੈ, ਚੱਲ। ਲੈ, ਆਹ ਡਾਕਟਰ ਨੂੰ ਨਹੀਂ ਪਤਾ ਕੁਝ ਵੀ, ਔਰ ਡਾਕਟਰ ਨੂੰ ਪੱਲੇ ਹੀ ਕੁਝ ਨਹੀਂ, ਕਹਿੰਦਾ ਮੈਂ ਠੀਕ ਹਾਂ, ਇਹਨੂੰ ਕੀ ਪਤਾ ਮੇਰੇ ਝਰਨ ਝਰਨ ਹੁੰਦੀ ਹੈ, ਹੈਂ, ਮੇਰੇ ਪੇਟ 'ਚ ਘਾਊਂ ਮਾਊਂ ਹੁੰਦੀ ਹੈ, ਇਹਨੂੰ ਕੀ ਪਤਾ। ਹੁਣ ਡਾਕਟਰ ਵਿਚਾਰਾ ਸੋਚੇ ਝਰਨ ਝਰਨ ਕੀ ਹੈ, ਆ ਗੋਡਿਆਂ 'ਚ ਬੜੀ ਡਾਕਟਰ ਸਾਹਿਬ ਝਰਨ ਝਰਨ ਜਿਹੀ ਹੋਈ ਜਾਂਦੀ ਹੈ, ਇਹ ਘਾਊਂ ਮਾਊਂ ਜਿਹੀ ਹੋਈ ਜਾਂਦੀ ਹੈ। ਹੁਣ ਡਾਕਟਰ ਵੀ ਹੈਰਾਨ ਹੋ ਜਾਂਦੇ ਕਿ ਮੈਡੀਕਲ ਸਾਇੰਸ ਦੇ ਵਿੱਚ ਕਿਹੜੀ ਕਿਤਾਬ ਲੱਭਾਂ ਜਿੱਥੇ ਝਰਨ ਝਰਨ ਪਤਾ ਲੱਗੇ ਹੁੰਦਾ ਕੀ ਹੈ, ਦਵਾਈ ਕਿਹੜੀ ਦੇਵਾਂ ਮੈਂ? ਸਮਝਦੇ ਹੋ ਕਿ ਨਹੀਂ? ਹੁਣ ਉਹ ਬਿਮਾਰੀ ਨਹੀਂ ਹੈ ਕੋਈ, ਉਹ ਬਸ ਸਾਡੇ ਮਨ ਦੇ ਵਿੱਚ ਇੱਕ ਹੈਗਾ ਜੀ ਆਹ ਹੋ ਰਿਹਾ ਹੈ, ਆਹ ਗੋਲਾ ਜਿਹਾ ਫਿਰਦਾ ਪੇਟ ਵਿੱਚ, ਜ਼ਰਾ ਗੌਰ ਕਰਨਾ, ਐਦਾਂ ਹੋ ਜਾਂਦਾ ਕਿ ਨਹੀਂ? ਕਿਉਂਕਿ ਸਿਆਣੇ ਬਜ਼ੁਰਗ ਜਿਹੜੇ ਨਾ, ਬਿਮਾਰੀ ਦਾ ਪਤਾ ਨਹੀਂ, ਬਸ ਆ ਜੀ ਗੋਲਾ ਜਿਹਾ ਚੜ੍ਹ ਜਾਂਦਾ ਹੈ, ਕਦੀ ਇੱਥੇ ਚੜ੍ਹ ਜਾਂਦਾ, ਕਦੀ ਉੱਥੇ ਚੜ੍ਹ ਜਾਂਦਾ। ਡਾਕਟਰ ਵੀ ਹੈਰਾਨ ਹੁੰਦੇ ਕਿਹੜਾ ਗੋਲਾ ਹੈ ਪੇਟ ਦੇ ਵਿੱਚ, ਸਮਝਦੇ? ਉੱਥੇ ਇਲਾਜ ਕੀ ਕੀਤਾ ਜਾਵੇ? ਪਰ ਫਿਰ ਵੀ ਕੋਈ ਬਿਮਾਰੀ ਨਹੀਂ ਹੈ, ਉਹ ਡਾਕਟਰ ਲਿਖ ਕੇ ਦੇ ਦੇਵੇ ਆ 200 ਰੁਪਇਆ ਫੀਸ ਦਾ, ਆ ਜੀ 500 ਦੀ ਦਵਾਈ ਵਾਲੀ ਲੈ ਜਾਓ। ਹਾਂ, ਆਹ ਡਾਕਟਰ ਠੀਕ ਹੈ, ਬੜੀ ਮਹਿੰਗੀ ਦਵਾਈ ਦੇ ਦਿੱਤੀ, ਹੁਣ ਠੀਕ ਜ਼ਰੂਰ ਹੋਣਾ। ਬੋਲੋ, ਸਮਝਦੇ ਹੋ ਕਿ ਨਹੀਂ? ਤਾਂ ਜੇ ਕੋਈ ਸਾਧੂ ਸੰਤ ਫਕੀਰ ਕਹਿ ਦੇਵੇ ਕਿ ਭਾਈ ਤੈਨੂੰ ਖਾਂਸੀ ਜ਼ੁਕਾਮ ਹੈ, ਤਾਂ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਘਰ ਜਾ ਕੇ ਪਾਣੀ ਵਿੱਚ ਥੋੜਾ ਅਦਰਕ ਪਾ ਕੇ, ਹਲਦੀ ਪਾ ਕੇ ਉਬਾਲ ਕੇ ਸਵੇਰੇ ਸ਼ਾਮ ਦੋ ਟਾਈਮ ਪੀ ਲਾ, ਕੋਈ ਤੈਨੂੰ ਦਵਾਈਆਂ ਦੀ ਲੋੜ ਨਹੀਂ ਹੈ। ਤਾਂ ਅਦਰਕ ਪੀਣ ਨਾਲ ਵੀ ਕੋਈ ਠੀਕ ਹੁੰਦਾ ਹੈ? ਯਾਨੀ ਮੁਫਤ ਦੀ ਜੋ ਚੀਜ਼ ਸਾਨੂੰ ਮਿਲਦੀ ਹੈ ਨਾ, ਉਹਦੀ ਕਦਰ ਅਸੀਂ ਕਰਦੇ ਹੀ ਨਹੀਂ ਹੈ। ਇਸ ਲਈ ਆਹ ਦੇਖੋ, ਖੁਸ਼ੀ ਮੁਫਤ ਵਿੱਚ ਮਿਲ ਰਹੀ ਹੈ, ਉਹਦੀ ਕਦਰ ਅਸੀਂ ਕਰਨੀ ਨਹੀਂ, ਤਾਂ ਫਿਰ ਅਸੀਂ ਕੀ ਲੱਭਦੇ ਹਾਂ? ਜ਼ਰਾ ਗੌਰ ਕਰਨਾ ਕਿ ਅਸੀਂ ਕੀ ਕਹਿੰਦੇ ਹਾਂ, ਲੈ ਵੀ ਉਹ ਕਮੇਡੀ ਫਿਲਮ ਲੱਗੀ ਹੈ, ਉੱਥੇ 200 ਦੀ ਟਿਕਟ ਦੇ ਕੇ ਹੱਸ ਲੈਣਾ ਮੈਂ। ਬੋਲੋ, ਸਮਝਦੇ ਹੋ ਕਿ ਨਹੀਂ? ਔਰ ਇੱਥੇ ਬੰਦਾ ਘਰ ਦੇ ਸ਼ੀਸ਼ੇ ਮੂਹਰੇ ਖੜ ਕੇ ਨਾ ਮਨ 'ਚ ਸੋਚੇ, ਮੈਂ 2 ਮਿੰਟ ਉੱਦਾਂ ਹੀ ਹੱਸਣਾ ਹੈ, ਤਾਂ ਉਹ ਹੱਸਣ ਦੇ ਨਾਲ ਹੀ ਬੰਦੇ ਦੀਆਂ ਕਈ ਪ੍ਰੋਬਲਮਾਂ, ਕਈ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹੈ। ਇਸ ਲਈ ਇੱਕ ਗੱਲ ਤੁਹਾਨੂੰ ਕਹਾਂਗੇ ਕਿ ਜਿਹੜਾ ਇਨਸਾਨ ਕਹਿੰਦਾ ਨਾ ਮੇਰੀ ਸ਼ੂਗਰ ਹਾਈ ਰਹਿੰਦੀ ਹੈ, ਮੇਰਾ ਬੀਪੀ ਹਾਈ ਰਹਿੰਦਾ ਹੈ, ਉਹ ਨਿਯਮ ਬਣਾਵੋ, ਡਾਕਟਰਾਂ ਕੋਲ ਜਾਣ ਦੀ ਜ਼ਰੂਰਤ ਘੱਟ ਪੈ ਜਾਣੀ ਹੈ, ਘਟ ਜਾਣੀ ਹੈ ਉਹਦੀ, ਅਗਰ ਉਹ ਰੋਜ਼ ਬਾਥਰੂਮ ਦੇ ਵਿੱਚ ਨਾ ਦਰਵਾਜ਼ਾ ਬੰਦ ਕਰਕੇ ਹੱਸਣਾ ਹੀ ਸ਼ੁਰੂ ਕਰ ਦੇਵੇ। ਉਹ ਵੀ ਤਾਂ ਕਹਿ ਰਹੇ ਆ ਕਿ ਜੇ ਬੈੱਡਰੂਮ 'ਚ ਹੱਸਾਂਗੇ ਤਾਂ ਲੋਕਾਂ ਨੇ ਕਹਿਣਾ ਪਤਾ ਨਹੀਂ ਇਹਨੂੰ ਕੀ ਹੋ ਗਿਆ ਹੈ, ਐਵੇਂ ਖਾਮਖਾਹ ਹੱਸੀ ਜਾਂਦਾ। ਕਿਉਂਕਿ ਅੱਜ ਲੋਕ ਨਾ ਜੇ ਕਿਸੇ ਨੂੰ ਖੁਸ਼ ਦੇਖਦੇ ਆ, ਹੁਣ ਜਰਾ ਗੌਰ ਕਰਨਾ, ਕੋਈ ਰੋ ਰਿਹਾ ਨਾ ਬੈਠਾ, ਤੁਸੀਂ ਕਹਿਣਾ ਅੱਛਾ ਕੋਈ ਦੁਖੀ ਹੋਏਗਾ ਤਾਂ ਰੋ ਰਿਹਾ ਹੈ, ਪਰ ਕੋਈ ਹੱਸ ਰਿਹਾ ਹੈ, ਇਹ ਕਿਉਂ ਹੱਸ ਰਿਹਾ, ਪਾਗਲ ਤਾਂ ਨਹੀਂ ਹੋ ਗਿਆ ਇਹ? ਏਦਾਂ ਗੱਲ ਹੁੰਦੀ ਹੈ ਕਿ ਨਹੀਂ? ਕਿਉਂਕਿ ਅੱਜ ਲੋਕ ਦੂਜੇ ਦੀ ਖੁਸ਼ੀ ਦੇਖ ਕੇ ਬਰਦਾਸ਼ਤ ਨਹੀਂ ਕਰਦੇ, ਰੋਣਾ ਕਬੂਲ ਕਰ ਲੈਂਦੇ, ਹੱਸਣਾ ਉਹ ਕਬੂਲ ਨਹੀਂ ਕਰਦੇ। ਪਰ ਅਸੀਂ ਇੱਕ ਗੱਲ ਕਵਾਂਗੇ ਕਿ ਲੋਕਾਂ ਪਿੱਛੇ ਦੇਖ ਕੇ, ਜਿੱਦਾਂ ਅਸੀਂ ਇੱਕ ਦੱਸੀਦਾ, ਕਈ ਇਦਾਂ ਦੇ ਵੀ ਕਹਾਵਤ ਦਿੰਦੇ ਐ, ਉਹ ਭਾਈ ਹੱਸੀਦਾ ਨਹੀਂ ਹੁੰਦਾ, ਜੇ ਅੱਜ ਹੱਸੇਗਾ ਕੱਲ ਨੂੰ ਤੈਨੂੰ ਰੋਣਾ ਪੈਣਾ। ਸੁਣੀ ਆ ਕਹਾਵਤ? ਕਿਹਨਾਂ ਕਿਹਨਾਂ ਸੁਣੀ ਹੈ? ਹੱਥ ਖੜਾ ਕਰਿਓ ਜ਼ਰਾ, ਪਤਾ ਲੱਗੇ ਸਾਨੂੰ। ਹੁਣ ਦੇਖੋ, ਹੁਣ ਤੁਸੀਂ ਤਾਂ ਨਹੀਂ ਇਦਾਂ ਕਰਦੇ? ਬੋਲੋ, ਸਮਝਦੇ ਹੋ ਕਿ ਨਹੀਂ? ਕਿਉਂਕਿ ਜਿਹੜਾ ਕਹਿੰਦਾ ਨਾ ਜੇ ਅੱਜ ਹੱਸਿਆ ਕੱਲ ਨੂੰ ਰੋਣਾ ਪੈਣਾ ਹੈ, ਇਸ ਲਈ ਅੱਜ ਨਾ ਹੱਸ, ਤਾਂ ਇਦਾਂ ਦੇ ਪਾਗਲ ਇਨਸਾਨ ਕੋਈ ਪੁੱਛਣ ਵਾਲਾ ਹੋਵੇ, ਉਹ ਭਾਈ ਤੂੰ ਕਹਿੰਦਾ ਹੈ ਕਿ ਜੇ ਅੱਜ ਹੱਸਿਆ ਕੱਲ ਨੂੰ ਰੋਣਾ ਪੈਣਾ ਹੈ, ਹੁਣ ਕੱਲ ਨੂੰ ਰੋਣ ਦੀ ਆਸ ਵਿੱਚ ਜਾਂ ਕੱਲ ਨੂੰ ਮੈਨੂੰ ਰੋਣਾ ਪੈਣਾ, ਇਹ ਸੋਚ ਕੇ ਅੱਜ ਦੀ ਖੁਸ਼ੀ ਮੈਂ ਛੱਡ ਦੇਵਾਂ, ਅੱਜ ਹੱਸਣਾ ਭੁੱਲ ਜਾ, ਯਾਨੀ ਅੱਜ ਹੀ ਰੋਣਾ ਸ਼ੁਰੂ ਕਰ ਦੇਵਾਂ ਮੈਂ?
ਸਮਝਦੇ ਹੋ ਕਿ ਨਹੀਂ? ਕਿ ਅੱਜ ਨਾ ਹੱਸ, ਕੱਲ ਨੂੰ ਰੋਣਾ ਪੈਣਾ। ਇਹਦਾ ਮਤਲਬ ਅੱਜ ਨਾ ਹੱਸ, ਅੱਜ ਵੀ ਰੋ, ਕੱਲ ਨੂੰ ਵੀ ਰੋਣਾ ਪੈਣਾ ਹੈ। ਤਾਂ ਹੁਣ ਇਹ ਚਾਹੀਦਾ ਬੰਦੇ ਨੂੰ, ਉਹ ਭਾਈ ਮੈਨੂੰ ਹੱਸ ਲੈਣ ਦੇ, ਜਦੋਂ ਕੱਲ ਨੂੰ ਰੋਣਾ ਹੋਏਗਾ ਦੇਖ ਲਵਾਂਗੇ, ਪਰ ਕੱਲ ਦੇ ਰੋਣ ਦੀ ਫਿਕਰ ਵਿੱਚ ਅੱਜ ਮੈਂ ਹੱਸਣਾ ਕਿਉਂ ਬੰਦ ਕਰਾਂ? ਸਮਝਦੇ ਹੋ ਕਿ ਨਹੀਂ? ਫੇਰ ਤਾਂ ਬੰਦਾ ਇਹੀ ਸੋਚੇ ਕਿ ਲੈ ਵੀ ਅੱਜ ਮੈਂ ਖਾਣਾ ਕਿਉਂ ਖਾਣਾ, ਕੱਲ ਨੂੰ ਮਰ ਹੀ ਜਾਣਾ ਆ। ਉਹ ਭਾਈ ਜਦੋਂ ਮਰਨਾ ਉਦੋਂ ਮਰਾਂਗੇ, ਅੱਜ ਤਾਂ ਜੀਵਨ ਦਾ ਆਨੰਦ ਲੈ ਲਈਏ, ਅੱਜ ਤਾਂ ਹੱਸ ਲਈਏ, ਅੱਜ ਤਾਂ ਮੁਸਕਰਾ ਲਈਏ, ਅੱਜ ਤਾਂ ਕੁਝ ਨੇਕ ਕਰਮ ਕਰ ਲਈਏ, ਅੱਜ ਤਾਂ ਕੁਝ ਨੇਕੀਆਂ ਕਰ ਲਈਏ, ਅੱਜ ਤਾਂ ਕੁਝ ਐਸਾ ਅੱਛਾ ਕਰ ਲਈਏ ਤਾਂ ਕਿ ਸਾਡਾ ਜੀਵਨ ਖੁਸ਼ੀਆਂ ਨਾਲ ਭਰ ਜਾਵੇ।